ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਸਿਨੋਨਮ ਕਰਾਂਗੇ, ਜਿਨ੍ਹਾਂ ਨੂੰ ਪੰਜਾਬੀ ਵਿੱਚ ਸਮਾਨਾਰਥੀ ਜਾਂ ਸਮਾਂਤਰ ਸ਼ਬਦ ਵੀ ਕਿਹਾ ਜਾਂਦਾ ਹੈ। ਇਸ ਵਿੱਚ ਬਹੁਤੇ ਸ਼ਬਦਾਂ ਦੇ ਇੱਕੋ ਹੀ ਅਰਥ ਹੁੰਦੇ ਹਨ, ਜਿਵੇਂ ਕਿ ਅਸੀਂ ਵਿਹਲਾ ਨੂੰ ਆਈਡਲ, ਇਨਐਕਟਿਵ ਵੀ ਕਹਿੰਦੇ ਹਾਂ। ਇਸੇ ਹੀ ਤਰ੍ਹਾਂ ਠੰਡਾ ਨੂੰ ਕੂਲ, ਕੋਲਡ, ਚਿਲ, ਵਿਸ਼ਾਲ ਜਾਂ ਵੱਡਾ ਨੂੰ ਹਿਊਜ, ਵਾਸਟ, ਗ੍ਰੇਟ, ਸਖਤ ਨੂੰ ਹਾਰਡ, ਫਰਮ, ਸੋਲਿਡ, ਭਾਰੀ ਨੂੰ ਹੈਵੀ, ਵੇਟੀ, ਦੇਣਾ ਨੂੰ ਗਿਵ, ਆਫਰ, ਗ੍ਰਾਂਟ, ਵੰਡਣਾ ਨੂੰ ਡਿਵਾਈਡ, ਸਪਲਿਟ, ਕੋਮਲ ਨੂੰ ਜੈਂਟਲ, ਟੈਂਡਰ, ਕਾਈਂਡ, ਆਸਾਨ ਨੂੰ ਈਜੀ, ਐਫਰਟਲੈਸ, ਪਾਲਣ ਕਰਨਾ ਨੂੰ ਫੋਲੋ, ਗੋ ਆਫਟਰ, ਵੱਡਾ ਕਰਨਾ ਨੂੰ ਐਕਸਪੈਂਡ, ਇਨਲਾਰਜ, ਅਪਾਹਜ ਨੂੰ ਕ੍ਰਿਪਲ, ਰਿਊਨ, ਡਿਸੇਬਲ ਅਤੇ ਉਦਾਸ ਨੂੰ ਐਕਸਾਸਪਰੇਟ ਅਤੇ ਇਰੀਟੇਟ ਵੀ ਆਖਦੇ ਹਨ।